ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਵਿੱਚ ਆਟੋ ਵਾਲਿਆਂ ਕਾਰਨ ਦੁਕਾਨਦਾਰਾਂ ਨੂੰ ਕਰਨਾ ਪੈ ਰਿਹਾ ਹੈ ਮੁਸੀਬਤਾਂ ਦਾ ਸਾਹਮਣਾ। ਉਹਨਾਂ ਦਾ ਕਹਿਣਾ ਹੈ ਕਿ ਆਟੋ ਵਿਚਕਾਰ ਲਗਾ ਕੇ ਖੜ੍ਹ ਜਾਂਦੇ ਹਨ ਅਤੇ ਸਾਡਾ ਕੰਮ ਬਿਲਕੁਲ ਠੱਪ ਹੋ ਜਾਂਦਾ ਹੈ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਅਸੀਂ ਆਟੋ ਦੇ ਬਹੁਤ ਜ਼ਿਆਦਾ ਚਲਾਨ ਕੱਟਦੇ ਹਾਂ, ਪਰ ਆਟੋ ਬਠਿੰਡਾ ਦੇ ਵਿੱਚ ਇਤ ਇੰਨੇ ਹੋ ਚੁੱਕੇ ਹਨ ਕਿ ਹੁਣ ਕੰਟਰੋਲ ਤੋਂ ਬਾਹਰ ਹੋ ਚੁੱਕਿਆ ਹੈ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ 'ਤੇ ਨੱਥ ਪਾਉਣੀ ਚਾਹੀਦੀ ਹੈ, ਕਿਉਂਕਿ ਇਹ ਇਹਨਾਂ ਦੀ ਵਜ੍ਹਾ ਕਰਕੇ ਸਾਡੇ ਕੰਮ ਰੁਕੇ ਹੋਏ ਹਨ। ਅੱਗ ਗਾਹਕ ਸਿੱਧਾ ਨਿਕਲ ਜਾਂਦਾ ਹੈ ਅਤੇ ਇਹ ਆਟੋ ਰਸਤਾ ਰੋਕ ਕੇ ਖੜ੍ਹ ਜਾਂਦੇ ਹਨ। ਜਿੱਥੇ ਇਹਨਾਂ ਦਾ ਦਿਲ ਕਰਦਾ ਹੈ, ਉਹ ਆਪਣਾ ਰਸਤਾ ਰੋਕ ਕੇ ਖੜ੍ਹ ਜਾਂਦੇ ਹਨ। ਕੀ ਹੈ ਪੂਰੀ ਰਿਪੋਰਟ, ਆਓ ਦੇਖਦੇ ਹਾਂ
ਦਿਨੇਸ਼ ਗੁਪਤਾ ਜੀ।
ਅੱਛਾ, ਤੁਸੀਂ ਇੱਥੇ ਸਟੇਸ਼ਨ ਦੇ ਨੇੜੇ ਜਿਹੜੀ ਹੈ ਤੁਸੀਂ ਤੁਹਾਡੀ ਇੱਕ ਸ਼ਾਪ ਹੈ,
ਅਸ਼ੋਕ ਬੰਸਲ ਦੀ ਰਿਪੋਰਟ।
ਹਾਂਜੀ।
ਇੱਥੇ ਆਮ ਤੌਰ ਤੇ ਦੇਖਿਆ ਜਾਂਦਾ ਜਿਵੇਂ ਇੱਥੇ ਆਟੋਆਂ ਦੀ ਜਿਹੜੀ ਲਾਈਨ ਆ ਉਹ ਲੱਗ ਜਾਂਦੀ ਹੈ, ਉਹ ਤਾਂ ਤੁਹਾਡੇ ਕੋਈ ਪ੍ਰਭਾਵ ਪੈਂਦਾ ਦੁਕਾਨਦਾਰ?
ਹਾਂਜੀ। ਨਹੀਂ, ਦੁਕਾਨ ਦੇ ਤਾਂ ਪ੍ਰਭਾਵ ਤਾਂ ਬਹੁਤ ਪੈਂਦਾ ਜੀ, ਪਰ ਮੁਲਾਜ਼ਮ ਵੀ ਬਹੁਤ ਹੈਲਪ ਕਰਦੇ ਆ ਜੀ, ਆਪਣੇ ਭਜਾਉਂਦੇ ਆ, ਫਿਰ ਵਾਪਸ ਆ ਜਾਂਦੇ ਇਹ ਆਟੋ ਵਾਲੇ। ਚਲਾਨ ਵੀ ਇਹਨਾਂ ਦੇ ਹੁੰਦੇ ਆ ਤਕਰੀਬਨ।
ਅੱਛਾ, ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਇਸ ਬਾਰੇ?
ਵੀ ਇਹਨਾਂ ਦੇ ਨ- ਨੱਥ ਪਾਈ ਜਾਵੇ ਜੀ।
ਤੇ ਕੰਟਰੋਲ ਕਿਵੇਂ ਹੋ ਸਕਦਾ ਫਿਰ? ਕੀ ਕਹਿ ਸਕਦੇ?
ਕੰਟਰੋਲ ਦਾ ਹੁਣ ਜਿਵੇਂ ਜੂਨ ਅੱਗੇ ਸਟੈਂਡ ਬਣੇ ਜੀ, ਉੱਥੇ ਖੜਨ ਜੀ ਇਹਨਾਂ ਦਾ।
ਤੁਹਾਡਾ ਕਹਿਣ ਦਾ ਮਤਲਬ ਸਟੈਂਡ ਤੇ?
ਹਾਂ, ਸਟੈਂਡ ਤੇ ਖੜਨ ਜੀ, ਸਵਾਰੀ ਉੱਥੇ ਜਾਂਦੀ ਹੈ ਆਪਣੇ ਹਾਂਜੀ, ਸਟੈਂਡ ਤੇ ਖੜਨ ਜੀ।
ਬਸ ਮੇਨ ਗੱਲ ਇਹੀ ਹੈ ਵੀ ਸਟੈਂਡ ਤੇ।
ਪਹਿਲਾਂ ਦੂਜੀ ਗੱਡੀਆਂ ਲਈ ਕਰਤਾ, ਲੇਕਿਨ ਇਹਨਾਂ ਦਾ ਆਟੋ ਵਾਲਿਆਂ ਲਈ ਕਿਉਂ ਨਹੀਂ ਕੀਤਾ? ਉਹ ਉੱਪਰੋਂ ਘੁਮਾ ਕੇ ਲਿਆ ਕੇ ਆ ਕੇ ਇੱਥੇ ਆ ਜਾਂਦਾ। ਕੋਈ ਵੀ ਅਫਸਰ ਆਂਦਾ ਵੀ ਅਗਲਾ ਆਂਦਾ ਵੀ ਉਦੋਂ ਵੀ ਆਂਦਾ, ਇਹਨਾਂ ਨੂੰ ਭਜਾ ਕੇ ਘੁਮਾ ਕੇ ਫੇਰ ਉਹਦੇ ਮਗਰ ਹੀ ਆ ਜਾਂਦੇ ਆ, ਕਿਉਂਕਿ ਇਹਨਾਂ ਨੂੰ ਬਕਾਇਦਾ ਸਟੈਂਡ ਦਿੱਤਾ ਹੈ। ਅੱਜ ਤੋਂ ਪਹਿਲਾਂ ਛੇ ਸੱਤ ਮਹੀਨੇ ਪਹਿਲਾਂ ਅੱਗੇ ਸਵਾਰੀ ਸਾਰੀ ਉੱਥੇ ਹੀ ਜਾਂਦੀ ਸੀ, ਜਦੋਂ ਕਮੇਟੀ ਵਾਲੇ ਨਾਲ ਲੱਗੇ ਹੋਏ ਸੀ ਇਹਨਾਂ ਦੇ ਵੀ ਭਜਾਉਂਦੇ ਸੀ, ਤਾਂ ਉਹ ਉੱਥੇ ਜਾਂਦੀ, ਸਾਰੀ ਤੁਰ ਕੇ ਜਾਂਦੀ ਸੀ।
ਤੁਸੀਂ ਤੁਹਾਡੀ ਕਿਰਾਏ ਤੇ ਦੁਕਾਨ ਜੀ?
ਹਾਂਜੀ।
ਕਿਰਾਇਆ ਨਿਕਲ ਜਾਂਦਾ ਫਿਰ?
ਨਗਰ ਨਿਗਮ ਦੀ ਹੈ ਜੀ।
ਕਿਰਾਇਆ ਕਿੱਥੇ ਨਿਕਲਦਾ ਬਾਊ ਜੀ, ਇੰਨੇ ਤਾਂ ਬੁਰੇ ਹਾਲ ਆ ਕੰਮ, ਗਾਹਕ ਕੋਈ ਆਂਦਾ ਨਹੀਂ, ਇਹ ਚੜਨ ਨਹੀਂ ਦਿੰਦੇ। ਜਿਹੜੀ ਸਵਾਰੀ ਆਂਦੀ ਹੈ ਨਾਲ ਦੇ ਬਿਠਾ ਕੇ ਲੈ ਜਾਂਦੇ ਆ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਫਕੀਰ ਚੰਦ ਜੀ।
ਅੱਛਾ, ਆਪਣੀ ਇੱਥੇ ਦੁਕਾਨ ਹੈ ਸਟੇਸ਼ਨ ਦੇ ਨੇੜੇ ਜਿਹੜੀ ਹੈ ਪਰਚੂਨ ਦੀ ਦੁਕਾਨ ਹੈ, ਇੱਥੇ ਆਪਣੀ ਦੁਕਾਨ ਦੇ ਸਾਹਮਣੇ ਜਿਹੜੇ ਆਟੋ ਦਾ ਜਿਹੜੀ ਭਰਮਾਰ ਹੈ ਬਹੁਤ ਹੈ, ਇੱਥੇ ਕਈ ਵਾਰੀ ਲਾਈਨਾਂ ਬਣ ਕੇ ਖੜ ਜਾਂਦੀਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ। ਹਾਂਜੀ। ਉਹ ਬਾਊ ਜੀ ਲਾਈਨਾਂ ਬਣਾ ਕੇ ਖੜ ਜਾਂਦੇ ਨੇ, ਬਥੇਰਾ ਹਟਾਉਂਦੇ ਆ ਕਿਸੇ ਵੇਲੇ, ਜੇ ਆ- ਆ- ਅਫਸਰ ਆ ਜਾਂਦਾ ਹੈ ਤਾਂ ਭੱਜ ਜਾਂਦੇ ਨੇ, ਨਹੀਂ ਇੱਥੇ ਖੜੇ ਰਹਿੰਦੇ ਨੇ, ਜਾਂਦੇ ਆ ਜਾਂਦੇ ਆ ਜਾਂਦੇ ਆ, ਬਸ ਆਹ ਕਰ ਲੱਭਦਾ ਇਹਨਾਂ ਕੋਲ।
ਫਿਰ ਕਸਟਮਰ ਤੇ ਵੀ ਅਸਰ ਪੈਂਦਾ ਜੀ ਤੁਹਾਡਾ ਜੇ- ਜੇ ਖੜ੍ਹਦੇ ਆ ਜੀ?
ਗਾਲਾਂ ਬਾਲਾਂ ਦੀ ਗਾਲਾਂ ਕੱਢਦੇ ਆ।
ਪੈਂਦਾ ਹੈ ਜੀ, ਗਾਹਕ ਸਿੱਧਾ ਲੰਘ ਜਾਂਦਾ ਹੈਗਾ ਜੀ। ਜੋ ਰਸਤਾ ਲੰਘਣ ਨੂੰ ਨਾ ਮਿਲੇ ਉਹ ਫਿਰ ਸਿੱਧਾ ਹੀ ਲੰਘ ਜਾਂਦਾ ਹੈਗਾ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਹੈ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਮੰਗ ਇਹ ਕਰਦੇ ਆ ਵੀ ਇਸ ਨੂੰ ਇਹਨਾਂ ਨੂੰ ਅੱਡਾ ਪਿਛਲੇ ਪਾਸੇ ਇੱਥੇ ਥੋੜ੍ਹਾ ਅੱਗੇ ਜਾ ਕੇ ਦਿੱਤਾ ਹੋਇਆ ਹੈਗਾ ਵੀ ਉੱਥੇ ਖੜੋ ਆਪਦੀਆਂ ਲਾਈਨਾਂ ਬਣਾ ਕੇ। ਸਾਰੇ ਜਗ੍ਹਾ ਇਹੋ ਹਾਲ ਹੈ। ਲੁਧਿਆਣੇ ਦੇਖ ਲਓ ਤੁਸੀਂ, ਪਰੇ ਬਣਾਇਆ ਪਿਆ, ਉੱਥੇ ਖੜਦੇ ਨੇ ਲੋਕ ਜਾ ਕੇ, ਜਾਂ ਹੋਰ ਵੀ ਜਗ੍ਹਾ ਹੈ, ਪਰ ਇੱਥੇ ਨਹੀਂ ਮੰਨਦੇ ਇਹ। ਇਹ
ਇਹਨਾਂ ਦਾ ਕਹਿਣਾ ਵੀ ਸਾਨੂੰ ਜਦੋਂ ਅਸੀਂ ਸਟੈਂਡ ਤੇ ਅ, ਆਟੋ ਖੜਾਉਂਦੇ ਤਾਂ ਸਾਨੂੰ ਉੱਥੇ ਸਵਾਰੀ ਨਹੀਂ ਮਿਲਦੀ।
ਸਵਾਰੀ ਬਹੁਤ ਹੈ ਜੀ, ਇੱਕ ਤਾਂ ਲੁੱਟ ਰਹੇ ਆ, ਵੀਹ ਰੁਪਏ ਸਵਾਰੀ ਹੈ, ਬੱਸ ਅੱਡੇ ਦੀ ਵੀਹ ਰੁਪਏ ਸਵਾਰੀ ਹੈ।
ਜੇ ਕੱਲ ਨੂੰ ਅੱਡਾ ਉਧਰ ਚਲਿਆ ਗਿਆ ਥਰਮਲ ਪਲਾਂਟ ਕੰਨੀ, ਤਾਂ ਬਾਊ ਜੀ ਡਬਲ ਹੋ ਜੂਗੀ, ਡਬਲ ਹੋ ਜੂ ਕਮਾਈ।
ਸਵਾਰੀ ਜਾਂਦੀ ਹੈ ਜੀ। ਬਾਊ ਜੀ।
ਹਾਂਜੀ, ਤੁਸੀਂ ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਸੁਸ਼ੀਲ ਜਿੰਦਲ ਹੈ, ਸ਼ਿਵ ਸੈਨਾ ਸੂਰਯਵੰਸ਼ੀ ਤੋਂ ਸੀਨੀਅਰ ਉਪ ਪ੍ਰਧਾਨ ਪੰਜਾਬ।
ਅੱਛਾ, ਅੱਜ ਜਿਹੜਾ ਮੁੱਦਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਮੁੱਦੇ?
ਜਿਹੜਾ ਆਟੋ ਚਾਲਕਾਂ ਨੂੰ ਲੈ ਕੇ ਅਸੀਂ ਪਹਿਲਾਂ ਵੀ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ, ਸਾਨੂੰ ਲਗਾਤਾਰ ਤਕਰੀਬਨ ਦੋ ਤਿੰਨ ਮਹੀਨਿਆਂ ਤੋਂ ਲਗਾਤਾਰ ਸੰਘਰਸ਼ ਕਰਦੇ ਆ ਰਹੇ ਹਾਂ, ਜਿਹਦੇ ਰਿਗਾਰਡਿੰਗ ਅਸੀਂ ਐਸਪੀ ਹੈੱਡਕੁਆਟਰ ਸਾਹਿਬ ਨੂੰ ਮਿਲੇ ਸੀਗੇ, ਡੀਸੀ ਸਾਹਿਬ ਨੂੰ ਲਿਖਤੀ ਰੂਪ 'ਚ ਮੰਗ ਪੱਤਰ ਦਿੱਤਾ ਸੀਗਾ, ਪਰੰਤੂ ਲਗਾਤਾਰ ਇਹਨਾਂ ਕੁਛ ਹੋਣ ਦੇ ਬਾਵਜੂਦ ਇਹਨਾਂ ਦੇ ਕੰਨ ਤੇ ਜੂੰ ਤੱਕ ਨਹੀਂ ਰਿੰਗੀ। ਦਸ ਤੋਂ ਬਾਰਾਂ ਸਵਾਰੀਆਂ ਇਹ ਹਲੇ ਵੀ ਬਿਠਾਉਂਦੇ ਨੇ, ਓਵਰਲੋਡਿੰਗ ਚਲਾਉਂਦੇ ਨੇ, ਆਮ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਨੇ। ਔਰ ਸੜਕਾਂ ਦੇ ਜਿੱਥੇ ਨੋ ਪਾਰਕਿੰਗ ਜਿੱਥੇ ਨੋ ਪਾਰਕਿੰਗ ਹੈ, ਚਾਹੇ ਉਹ ਸਟੇਸ਼ਨ ਤੇ ਲਗਾ ਲਓ, ਸਟੇਸ਼ਨ ਤੇ ਤੁਸੀਂ ਗੇਟ ਦੇ ਉੱਪਰ ਵੇਖਿਆ ਹੋਣਾ ਹੈਗਾ, ਗੇਟ ਦੇ ਉੱਤੇ ਆਮ ਯਾਤਰੀਆਂ ਨੂੰ ਟੱਪਣ ਨੂੰ ਰਸਤਾ ਹੀ ਨਹੀਂ ਹੈਗਾਗਾ, ਉੱਥੇ ਆਟੋ ਲਗਾਏ ਜਾਂਦੇ ਨੇ। ਔਰ ਫੌਜੀ ਚੌਂਕ, ਬੱਸ ਸਟੈਂਡ ਚੌਂਕ, ਜਿੱਥੇ ਲਗਾਤਾਰ ਪੁਲਿਸ ਦੇ ਨਾਕੇ ਵੀ ਹੁੰਦੇ ਨੇ, ਉਸੇ ਜਗ੍ਹਾਵਾਂ ਤੇ ਆਮ ਲੋਕਾਂ ਨਾਲ ਖਿਲਵਾੜ ਹੁੰਦਾ ਹੈਗਾ। ਤਕਰੀਬਨ ਜੇ ਇੱਕ ਮੋਟਰਸਾਈਕਲ ਚਾਲਕ ਜਾਂ ਕਾਰ ਚਾਲਕ ਥੋੜਾ ਜਿਹਾ ਇੱਕ ਮਿੰਟ ਵਾਸਤੇ ਵੀ ਅਗਰ ਗੱਡੀ ਨੂੰ ਸਾਈਡ ਤੇ ਪਾਰਕ ਕਰਦੇ ਤਾਂ ਇਹਨਾਂ ਦੀ ਟੋਇੰਗ ਵੈਨ ਟੋ ਕਰ ਲੈਂਦੀ ਹੈ, ਪਰੰਤੂ ਆਟੋ ਚਾਲਕਾਂ ਤੇ ਕਿਉਂ ਨਹੀਂ ਨੱਥ ਪੈ ਸਕਦੀ? ਆਟੋ ਚਾਲਕ ਕਿਉਂ ਲੋਕਾਂ ਦੀ, ਆਮ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਨੇ? ਕਿਉਂ ਦਸ ਬੰਦੇ ਬਿਠਾਉਂਦੇ ਨੇ? ਕਿ ਉਹਨਾਂ ਨੂੰ ਉਹਨਾਂ ਦੀ ਜਾਨ ਦੀ ਫਿਕਰ ਨਹੀਂ ਹੈਗੀ? ਜਿੱਥੇ ਨਾਕੇ ਲੱਗਦੇ ਨੇ, ਉਸੇ ਜਗ੍ਹਾਵਾਂ ਤੇ ਦਸ ਤੋਂ ਬਾਰਾਂ ਸਵਾਰੀਆਂ ਭਰੀਆਂ ਜਾਂਦੀਆਂ, ਕਿਉਂ ਭਰੀਆਂ ਜਾਂਦੀਆਂ? ਉਸੇ ਟਾਈਮ ਕਿਉਂ ਨਹੀਂ ਰੋਕਿਆ ਜਾਂਦਾ? ਜਦ ਕਿ ਆਟੋ ਰਿਕਸ਼ਾ ਜੋ ਹੈਗਾ, ਜਦੋਂ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ, ਇਹਨਾਂ ਨੇ ਵੀ ਕਿੰਨੇ ਕੁ ਆਟੋ ਚਾਲਕਾਂ ਕੋਲੇ ਲਾਇਸੈਂਸ ਨੇ ਜਾਂ ਕਿੰਨੇ ਕੁ ਆਟੋ ਚਾਲਕ ਬਠਿੰਡਾ ਦੇ ਵਿੱਚ ਚੱਲ ਰਹੇ ਨੇ। ਉਹਨਾਂ ਨੇ ਸਤਾਈ ਸੌ ਲਗਭਗ ਸੱਤ ਕੁ ਆਟੋਆਂ ਦਾ ਸਰਵੇ ਕੀਤਾ, ਜਦਕਿ ਆਟੋ ਰਿਕਸ਼ਾ ਦਾ ਤਕਰੀਬਨ ਦਸ ਹਜ਼ਾਰ ਦੇ ਕਰੀਬ ਹੈਗੇ ਨੇ, ਜੋ ਪ੍ਰਸ਼ਾਸਨ ਵੀ ਮੰਨਦਾ ਔਰ ਆਮ ਵੀ ਦੇਖਣ 'ਚ ਵੀ ਦੇਖਿਆ ਜਾ ਸਕਦਾ ਵੀ ਦਸ ਹਜ਼ਾਰ ਦੇ ਪਲੱਸ ਹੈਗੇ ਨੇ ਆਟੋ, ਔਰ ਰਜਿਸਟ੍ਰੇਸ਼ਨ ਕਰਾਉਣ ਵਾਲੇ ਬੰਦੇ ਸਿਰਫ ਸਤਾਈ ਸੌ ਸੱਤ ਹੀ ਦੱਸੇ ਗਏ ਨੇ।
ਇਸ ਚੀਜ਼ ਤੇ ਸੋਚੀ ਦਾ ਕੰਟਰੋਲ ਕਿਵੇਂ ਹੋ ਸਕਦਾ ਫਿਰ?
ਨਹੀਂ, ਇਹਨਾਂ ਤੇ ਜਿੰਨਾ ਚਿਰ ਪੁਲਿਸ ਜਿਹੜੇ ਨਾਕਿਆਂ ਤੇ ਖੜੀ ਆ, ਜਿਵੇਂ ਹੁਣ ਤੁਸੀਂ ਪਿੱਛੇ ਆਟੋ ਜਾਂਦਾ ਦੇਖ ਸਕਦੇ ਹੋ, ਠੀਕ ਹੈ, ਉਹਦੇ ਵਿੱਚ ਦਸ ਤੋਂ ਬਾਰਾਂ ਬੰਦੇ ਬੈਠੇ ਨੇ, ਕਿ ਆਮ ਬੰਦੇ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ? ਕਿ ਪੁਲਿਸ ਇਹਨੂੰ ਦੇਖ ਨਹੀਂ ਰਹੀ? ਕਿ ਪੁਲਿਸ ਮੌਕੇ ਤੇ ਖੜੀ ਨਹੀਂ? ਇਹਨਾਂ ਦਾ ਚਲਾਨ ਕੱਟ ਸਕਦੀ ਆ, ਗੱਡੀ ਬਾਉਂਡ ਕਰ ਸਕਦੀ ਆ, ਸਭ ਕੁਝ ਹੋ ਸਕਦਾ ਹੈਗਾ। ਪੁਲਿਸ ਚਾਹਵੇ ਤਾਂ ਬਿਲਕੁਲ ਖੁੱਲ੍ਹੇ ਆਮ ਨੱਥ ਪਾਈ ਜਾ ਸਕਦੀ ਹੈ, ਪਰੰਤੂ ਟ੍ਰੈਫਿਕ ਪੁਲਿਸ ਦੇ ਹੱਥ ਬਹੁਤ ਵੱਡਾ ਸਾਰੇ ਆ।
ਅੱਛਾ, ਜੇ ਆਪਾਂ ਦੇਖੀਏ ਕਈ ਮੁਲਾਜ਼ਮ ਆਪਾਂ ਚੌਕਾਂ 'ਚ ਦੇਖਿਆ, ਅੱਜ ਵੀ ਮਤਲਬ ਕਿ ਮੁਸਤੈਦੀ ਨਾਲ ਉਹ ਆਪਣੀ ਡਿਊਟੀ ਕਰ ਰਹੇ ਆ।
ਨਹੀਂ, ਬੜੇ ਮੁਲਾਜ਼ਮ ਨੇ ਜਿਹੜੇ ਕਿ ਆਪਣੀ ਡਿਊਟੀ ਨੂੰ ਤਨਦੇਹੀ ਨਾਲ ਨਿਭਾਉਂਦੇ ਨੇ, ਪਰ ਕੁਝ ਮੁਲਾਜ਼ਮ ਇਹੋ ਜਿਹੇ ਵੀ ਨੇ ਜਿਹੜੇ ਕਿ ਜਿਸ ਤਰ੍ਹਾਂ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਨੇ ਉਹਨਾਂ ਦੇ ਦੋਸ਼ ਲਗਾਉਣ 'ਚ ਵਿਸ਼ਵਾਸ ਕਰਨਾ, ਹੋਰ ਕਰਨਾ, ਇਹੋ ਜਿਹੇ ਕਰਮ ਕਰਨ 'ਚ ਯਕੀਨ ਕਰਦੇ ਆ, ਪਰ ਪਰੰਤੂ ਆਪਣਾ ਕਰਮ ਕਰਨ 'ਚ ਯਕੀਨ ਨਹੀਂ ਕਰਦੇ। ਇਸ ਤਰ੍ਹਾਂ ਦੇ ਮੁਲਾਜ਼ਮਾਂ ਤੇ ਵੀ ਨੱਥ ਪੈਣੀ ਚਾਹੀਦੀ ਹੈਗੀ, ਜਿਨ੍ਹਾਂ ਨੇ ਜਿਸ ਤਰ੍ਹਾਂ ਜੇ ਹੁਣ ਅਮਰੀਕ ਸਿੰਘ ਜੀ ਕੰਮ ਕਰ ਰਹੇ ਨੇ ਤਾਂ ਉਹਨਾਂ ਨੂੰ ਕੰਮ ਕਰਨ ਤੋਂ ਰੋਕਣ ਵਾਸਤੇ ਇਹ ਉਪਰਾਲਾ ਕੀਤਾ ਗਿਆ। ਇਹ ਕਿਸੇ ਵੱਡੀ ਸਾਜ਼ਿਸ਼ ਦਾ ਹੋ ਸਕਦਾ ਕੋਈ ਖਦਸ਼ਾ ਹੋਵੇ, ਹੋ ਸਕਦਾ ਉਹਨਾਂ ਨੇ ਆਟੋ ਚਾਲਕਾਂ ਤੇ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਹੋਵੇ, ਉਹ ਬੰਦਾ ਕਿਸੇ ਨਾਲ ਮਿਲੀ ਭੁਗਤ ਹੋਵੇ ਜਾਂ ਉਹਦਾ ਕੋਈ ਨੌਨ ਹੋਵੇ ਜਿਹਦਾ ਚਲਾਨ ਕੱਟਿਆ ਗਿਆ ਹੋਵੇ। ਇਸੇ ਕਰਕੇ ਅਮਰੀਕ ਸਰ ਅਮਰੀਕ ਸਰ ਦੇ ਉੱਤੇ ਉਹਨਾਂ ਨੇ ਬਲੇਮ ਕੀਤਾ ਕਿ ਉਹਨੂੰ ਡਿਊਟੀ ਕਰਨ ਲਈ ਕਿਹਾ ਗਿਆ। ਡਿਊਟੀ ਕਹਿਣਾ ਜੁਰਮ ਤਾਂ ਨਹੀਂ ਹੈਗਾ, ਡਿਊਟੀ ਤਾਂ।